ਤੁਹਾਡੇ ਨਾਲ ਵਿਚੋਲਿਆਂ ਨੇ ਗੱਲ ਨਹੀਂ ਕੀਤੀ?
ਕਾਹਦੀ ਗੱਲ ਮੰਮੀ ਜੀ?
ਬੱਲੇ ਨਹੀਂ ਤੇਰੇ, ਤੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਇੰਨੀ ਭੋਲੀ ਨਾ ਬਣ।
ਜੇ ਤੁਸੀਂ ਪੁੱਛਦੇ ਆ ਨਾ ਤੇ ਮੈਂ ਸਹੁੰ ਖਾ ਕੇ ਕਹਿੰਨੀ ਆ, ਸਾਡੇ ਨਾਲ ਤੇ ਇਹ ਵਾਲੀ ਗੱਲ ਕਿਸੇ ਨੇ ਕੀਤੀ ਨਹੀਂ।
ਨਾਲੇ ਤੈਨੂੰ ਨਹੀਂ ਪਤਾ, ਖਾਲੀ ਹੱਥ ਉਥੋਂ ਆ ਗਈ ਆ।
ਤੁਹਾਡੇ ਗੜੀ ਮੈਂ ਹੱਥ ਜੋੜਦੀ ਆ, ਤੁਸੀਂ ਤਾਂ ਨਾ ਇਹ ਵਾਲੀ ਗੱਲ ਕਰੋ। ਮੇਰਾ ਕਿਹੜਾ ਪਿਓ ਆ ਸਿਰ ਤੇ, ਨਾਲੇ ਰੱਬ ਦਾ ਦਿੱਤਾ ਸਭ ਕੁਝ ਆਪਣੇ ਘਰ ਹੈਗਾ ਵਾ।
ਆਪਣਾ ਘਰ ਤੇਰਾ ਕਿੱਥੋਂ ਬਣ ਗਿਆ? ਤੇਰਾ ਘਰ ਉਦਣ ਬਣਨਾ ਵਾ ਜਿੱਦਣ ਆ ਆਈ।
ਨਹੀਂ, ਇਹ ਕੰਮ ਤੇ ਛੱਡ ਹਾਂ, ਪਹਿਲਾਂ ਮੇਰੀ ਗੱਲ ਸੁਣ, ਧਿਆਨ ਨਾਲ ਗੱਲ ਸੁਣੀ ਮੇਰੀ।
ਹਾਂਜੀ ਮੰਮੀ।
ਜਦੋਂ ਰਿਸ਼ਤਾ ਪੱਕਾ ਹੋਇਆ ਸੀ, ਤੁਸੀਂ ਫੌਜੀ ਮੁੰਡਾ ਲੱਭਦੇ ਸੀ ਨਾ ਵੀ ਨੌਕਰੀ ਵਾਲਾ ਮੁੰਡਾ ਹੋਵੇ, ਤਨਖਾਹ ਵੀ ਵਧੀਆ ਹੋਵੇ, ਘਰ ਬਾਰ ਵਧੀਆ ਹੋਵੇ, ਪੈਲੀ ਬੰਨਾ ਹੋਵੇ, ਤੇ ਤੁਹਾਡੇ ਨਾਲ ਵਿਚੋਲਿਆਂ ਨੇ ਗੱਲ ਨਹੀਂ ਕੀਤੀ?
ਹਾਂਜੀ। ਕਾਹਦੀ ਗੱਲ ਮੰਮੀ ਜੀ?
ਬੱਲੇ ਨਹੀਂ ਤੇਰੇ, ਤੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਇੰਨੀ ਭੋਲੀ ਨਾ ਬਣ। ਭੋਲੀ ਹੈ ਨਹੀਂਗੀ ਜਿੰਨੀ ਬਣਦੀ ਆ। ਵਿਚੋਲਿਆਂ ਨਾਲ ਗੱਡੀ ਦੀ ਗੱਲ ਕੀਤੀ ਸੀ ਵੀ ਗੱਡੀ ਚਾਹੀਦੀ ਆ, ਤੁਹਾਡੇ ਨਾਲ ਕੀਤੀ ਨਹੀਂ ਵਿਚੋਲਿਆਂ ਨੇ ਗੱਲ?
ਮੰਮੀ ਜੀ, ਜੇ ਤੁਸੀਂ ਪੁੱਛਦੇ ਆ ਨਾ ਤੇ ਮੈਂ ਸਹੁੰ ਖਾ ਕੇ ਕਹਿੰਨੀ ਆ, ਸਾਡੇ ਨਾਲ ਤੇ ਇਹ ਵਾਲੀ ਗੱਲ ਕਿਸੇ ਨੇ ਕੀਤੀ ਨਹੀਂ ਸੀ ਤੇ ਨਾ ਸਾਨੂੰ ਇਹ ਗੱਲ ਦਾ ਪਤਾ ਹੀ ਹੈ ਕਿਸੇ ਨੂੰ।
ਚੱਲ ਜੇ ਪਿੱਛੇ ਨਹੀਂ ਨਾ ਪਤਾ, ਤੈਨੂੰ ਹੁਣ ਮੈਂ ਦੱਸ ਦਿੰਨੀ ਆ, ਫ੍ਰੀ ਵਿੱਚ ਇਦਾਂ ਦੇ ਰਿਸ਼ਤੇ ਨਹੀਂ ਲੱਭਦੇ ਹੁੰਦੇ। ਸੱਤਰ ਅੱਸੀ ਹਜ਼ਾਰ ਰੁਪਈਆ ਮੁੰਡੇ ਦੀ ਤਨਖਾਹ ਵਾ, ਪੈਲੀ ਬੰਨਾ ਵੇਖ ਕਿੰਨਾ ਵਾ, ਦਸ ਕਿੱਲੇ ਕਿਸੇ ਨੂੰ ਆਉਂਦੇ ਆ, ਮੂੰਹ ਨਾਲ ਕਹੀਦੇ ਆ। ਤੁਹਾਡੇ ਇਰਾਦੇ 'ਚ ਇਹ ਹੋਣਾ ਵਾ ਸਿੱਤਰ ਨਾਲ ਸਿਆ ਵੱਜ ਗਿਆ ਵਾ, ਪਰ ਉਹ ਗੱਲ ਨਹੀਂ ਬਣਨੀ। ਜਾਂ ਤੇ ਵਿਚੋਲਿਆਂ ਨਾਲ ਗੱਲ ਕਰ ਲੋ, ਜੇ ਨਹੀਂ ਨਾ ਵਿਚੋਲਿਆਂ ਨਾਲ ਗੱਲ ਕਰਨੀ ਤਾਂ ਆਪਣੀ ਮਾਂ ਨਾਲ ਜਾਂ ਭਰਾ ਨਾਲ ਗੱਲ ਕਰ, ਸਾਨੂੰ ਗੱਡੀ ਚਾਹੀਦੀ ਆ।
ਮੰਮੀ ਜੀ, ਸਾਡੇ ਨਾਲ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਤੇ ਨਾਲੇ ਜੇ ਤੁਸੀਂ ਗੱਡੀ ਵਾਲੀ ਗੱਲ ਕਹਿਣ ਦਏ ਆ ਨਾ, ਤੇ ਵੀਰ ਜੀ ਹੁਣਾਂ ਨੂੰ ਮੈਂ ਨਹੀਂ ਕਹਿ ਸਕਦੀ। ਉਹਨਾਂ ਨੇ ਤੇ ਅੱਗੇ ਮਹਾਂ ਵਿਚਾਰਿਆਂ ਨੇ ਮੇਰਾ ਭਾਰਾ ਲਾਇਆ ਵਾ, ਪਤਾ ਨਹੀਂ ਕਿੱਦਾਂ ਕਰਕੇ ਉਹਨਾਂ ਨੇ ਮੇਰਾ ਵਿਆਹ ਕੀਤਾ, ਤੇ ਮੈਂ ਹੁਣ ਕਿੱਦਾਂ ਕਹਿ ਦਾਂ ਉਹਨਾਂ ਨੂੰ ਇਹ ਮੂੰਹ ਨਾਲ ਕਿ ਮੈਨੂੰ ਗੱਡੀ ਚਾਹੀਦੀ ਆ।
ਨਹੀਂ, ਕਿੱਡਾ ਕੁ ਭਾਰਾ ਲਾਇਆ ਵਾ, ਕੀ ਕੈਂਠੇ ਪਾਤੇ ਸੀ ਉਹਨਾਂ ਨੇ? ਇੱਕ ਚਾਹ ਪਿਆਲਣ ਦੇ ਵਿੱਚ ਹੀ ਉਹਨਾਂ ਦਾ ਜ਼ੋਰ ਲੱਗ ਗਿਆ ਸੀਗਾ। ਖਰਚਾ ਕੀਤਾ ਉਹਨਾਂ ਨੇ। ਖਰਚਾ ਹੁੰਦਾ ਵਾ ਮਿਲਣੀਆਂ ਛਿਲਣੀਆਂ ਕਰੀਏ ਤੇ ਗੱਡੀਆਂ ਆਉਣ ਤੇ, ਐਦਾਂ ਕੋਈ ਖਰਚਾ ਨਹੀਂਗਾ। ਦੋ ਹਜ਼ਾਰ ਵਿੱਚ ਚਾਹ ਪਿਆਲਤੀ ਉਹਨਾਂ ਨੇ, ਗੱਲਾਂ ਕਰਦੀ ਫਿਰਦੀ ਆ।
ਮੰਮੀ, ਉਹ ਤਾਂ ਤੁਸੀਂ ਜਿੱਦਾਂ ਕਿਹਾ ਸੀ ਉਹਨਾਂ ਨੇ ਉਦਾਂ ਹੀ ਕੀਤਾ। ਜੇ ਇਹ ਗੱਲ ਦਾ ਪਹਿਲਾਂ ਪਤਾ ਹੁੰਦਾ ਤੇ ਫੇਰ ਹੀ ਉਹ ਕਰਦੇ।
ਜੇ ਉਹਨਾਂ ਨੇ ਨਹੀਂ ਨਾ ਦੱਸਿਆ ਸੀ ਤੇ ਹੁਣ ਪਤਾ ਲੱਗ ਗਿਆ ਵਾ ਨਾ। ਜੇ ਮਹੀਨੇ ਦੇ ਵਿੱਚ ਗੱਡੀ ਨਾ ਨਾ ਆਈ ਤੇ ਫੇਰ ਵੇਖ ਲਈ ਆਪਣਾ ਕੀ ਹਾਲ ਹੁੰਦਾ ਈ ਓ।
ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦਏ ਆ? ਜੇ ਇਹੋ ਗੱਲ ਸਾਡੇ ਨਾਲ ਪਹਿਲਾਂ ਕੀਤੀ ਹੁੰਦੀ ਤੇ ਚਲੋ ਅਸੀਂ ਵੀ ਕੋਈ ਸਲਾਹ ਕਰ ਲੈਂਦੇ, ਸਾਨੂੰ ਵੀ ਪਤਾ ਹੁੰਦਾ। ਹੁਣ ਤੁਸੀਂ ਮੇਰੇ ਦੁਆਲੇ ਹੋਣ ਦਏ ਆ।
ਦਿਵਾਲੇ ਤੇਰੇ ਕੋਈ ਨਹੀਂ ਹੋਣ ਡੇ, ਸੌ ਗੱਲਾਂ ਦੀ ਇੱਕੋ ਗੱਲ ਈ ਓ। ਮੁੰਡੇ ਨੇ ਜਦੋਂ ਛੁੱਟੀ ਆਉਣਾ ਨਾ, ਆਉਂਦਿਆਂ ਨੂੰ ਨਵੀਂ ਗੱਡੀ ਘਰ ਚਾਹੀਦੀ ਓ। ਇਹ ਨਹੀਂ ਮੈਨੂੰ ਪਤਾ ਵੀ ਤੂੰ ਕਿਹਨੂੰ ਕਹਿਣਾ ਤੇ ਕਿਹਨੂੰ ਨਹੀਂ ਕਹਿਣਾ। ਮੈਨੂੰ ਤੇਰੇ ਭਰਾ ਦਾ ਤੇ ਮਾਂ ਦਾ ਠੇਕਾ ਨਹੀਂਗਾ। ਆ ਜਾ ਸੰਦੀਪ ਤੂੰ।
ਮੈਨੂੰ ਨਹੀਂ ਪਤਾ ਵੀ ਮੰਮੀ ਮੇਰੇ ਨਾਲ ਕਿਉਂ ਇੰਨੇ ਔਖੇ ਰਹਿੰਦੇ ਆ। ਵਿਚਲੀ ਗੱਲ ਦਾ ਤੇ ਹੁਣ ਪਤਾ ਲੱਗਾ ਵਾ ਵੀ ਇਹ ਗੱਡੀ ਚਾਹੁੰਦੇ ਸੀ, ਪਰ ਜੇ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤੇ ਫੇਰ ਹੀ ਅਸੀਂ ਗੱਡੀ ਦਿੰਦੇ। ਪਹਿਲਾਂ ਤੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਇਦਾਂ ਦੀ।
ਮੰਮੀ, ਆਹ ਵਧੀਆ ਕੀਤਾ ਤੁਸੀਂ, ਉਹਦੇ ਕੰਨ ਖੋਲ ਦਿੱਤੇ ਆ।
ਮੈਂ ਤਾਂ ਉਹਦੇ ਮੂੰਹ ਵੱਲ ਵੇਖਣ ਡਈ ਹਾਂ ਵੀ ਅੱਜ ਵੀ ਗੱਲ ਕਰੂ, ਅੱਜ ਵੀ ਕਰੂ। ਉਹਨੇ ਨਹੀਂ ਕੀਤੀ, ਹਾਰ ਕੇ ਮੈਨੂੰ ਹੀ ਬੋਲਣਾ ਪਿਆ ਫਿਰ।
ਕਿੱਡੀ ਭੋਲੀ ਬਣਦੀ ਆ ਕਿ ਪਹਿਲਾਂ ਕਿਉਂ ਨਹੀਂ ਦੱਸਿਆ ਸਾਨੂੰ।
ਨਹੀਂ, ਸਭ ਕੁਝ ਪਤਾ ਸੀਗਾ, ਆਂਦੇ ਹੁਣੇ ਵਿਆਹ ਹੋ ਗਿਆ, ਹੁਣ ਕਿਹੜੀ ਗੱਲ ਵਾ।
ਤੇ ਮੰਮੀ, ਵਿਚੋਲਿਆਂ ਵੱਲ ਵੇਖ ਲਓ, ਕਿੱਡੇ ਚਲਾਕ ਨਿਕਲੇ ਆ। ਮੰਮੀ, ਮੈਂ ਤੁਹਾਨੂੰ ਇੱਕੋ ਗੱਲ ਕਹਿੰਨੀ ਆ, ਵਿਚੋਲਿਆਂ ਨੂੰ ਸੱਦੋ ਤੇ ਇੱਕੋ ਤਰੀਕ ਰੱਖੋ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ, ਅੱਜ ਹੀ ਫੋਨ ਕਰਕੇ ਸੱਦਦੀ ਆ ਵੀ ਆਣ ਕੇ ਤੇ ਮੇਰੀ ਗੱਲ ਸੁਣ ਜੋ। ਉਹਨਾਂ ਦੇ ਕੰਨਾਂ ਵਿੱਚ ਇੱਕੋ ਗੱਲ ਕੱਢਣੀ ਆ ਵੀ ਜਾਂ ਤਾਂ ਗੱਡੀ ਦੇ ਜਾਓ ਜਾਂ ਇਹਨੂੰ ਵੀ ਚੁੱਕੋ ਤੇ ਲੈ ਜਾਓ ਨਾਲ।
ਛਾਪ ਤੇ ਬੜੀ ਛੇਤੀ ਪਵਾ ਲਈ ਸੀ।
ਉਹ ਵੀ ਭੁੱਖੇ ਜਿਹੇ ਲੱਗਦੇ ਮੈਨੂੰ, ਇੱਕ ਵਾਰਾ ਨਾ ਨਹੀਂ ਕੀਤੀ, ਆਪ ਛਾਪ ਪਵਾ ਕੇ ਗਾਂਹ ਹੋਇਆ ਵਾ, ਹੁਣ ਆਂਦਾ ਹਣਾ ਵਿਆਹ ਹੋ ਗਿਆ, ਹੁਣ ਕਿਹੜੀ ਗੱਲ ਵਾ। ਕੋਈ ਨਹੀਂ ਪੁੱਤ, ਖਹਿੜਾ ਤੇ ਮੈਂ ਵੀ ਨਹੀਂ ਛੱਡਦੀ।
ਚਲੋ ਕੋਈ ਗੱਲ ਨਹੀਂ, ਆਪੇ ਦੱਸੋ ਸਹੀ ਪੇਕੇ ਹੁਣ।
ਚੱਲ ਕੋਈ ਨਹੀਂ, ਮੈਂ ਲਾਉਂਦੀ ਆ ਫੋਨ। ਨਹੀਂ ਆਪੇ ਕਰੂਗੀ ਫੋਨ, ਜੇ ਮਾਂ ਨਾਲ ਤੇ ਭਰਾ ਨਾਲ ਨਾ ਕਰੂ ਤੇ ਵਿਚੋਲਿਆਂ ਨਾ ਕਰੂਗੀ, ਪਤਾ ਤੇ ਹੋਊ ਵੀ ਆਹ ਗੱਲ ਸੱਸ ਕਹਿਣ ਡਈ ਆ। ਤੂੰ ਫਿਕਰ ਨਾ ਕਰ, ਗੱਡੀ ਤੋਂ ਬਿਨਾਂ ਖਹਿੜਾ ਇਹਨਾਂ ਦਾ ਵੀ ਨਾ ਛੱਡਿਆ ਮੈਂ।
ਆਓ ਤੇ ਤੁਸੀਂ ਕਰੋ ਫੋਨ ਫਿਰ ਉਹਨਾਂ ਨੂੰ।
ਚੱਲ ਸੰਦੀਪ, ਲਿਆ ਫੜਾ ਹਾਂ ਮੈਨੂੰ ਫੋਨ ਤੇ ਮੈਂ ਕਰਾਂ ਉਹਨਾਂ ਨੂੰ।
ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ ਆਪਣਾ? ਹਾਂ ਪਰਿਵਾਰ ਵੀ ਠੀਕ ਠਾਕ ਆ। ਮੇਰੀ ਗੱਲ ਸੁਣੋ, ਅੱਜ ਵਿਹਲੇ ਜੇ, ਕੰਮ ਤਾਂ ਨਹੀਂ ਕੋਈ? ਉਹ ਨਹੀਂ ਨਹੀਂ, ਫਿਕਰ ਵਾਲੀ ਨਹੀਂ ਕੋਈ ਵੀ ਗੱਲ, ਅੱਜ ਜਰੀ ਇੱਕ ਕੰਮ ਆ, ਆਓ ਹਾਂ ਘਰ। ਨਹੀਂ ਨਹੀਂ, ਇੱਥੇ ਬਹਿ ਕੇ ਗੱਲ ਕਰਾਂਗੇ, ਫੋਨ ਤੇ ਕਾਹਦੀਆਂ ਗੱਲਾਂ। ਕੋਈ ਨਹੀਂ, ਮੈਂ ਉਡੀਕਦੀ ਆ ਦੋ ਘੰਟਿਆਂ ਤੱਕ। ਚਲੋ ਆ ਜਾਓ ਆ ਜਾਓ ਫਿਰ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿੰਦੇ ਮੰਮੀ?
ਆਂਦੀ ਸੀ ਵੀ ਮੈਨੂੰ ਫੋਨ ਤੇ ਹੀ ਦੱਸ ਦੇ ਵੀ ਕੀ ਕੰਮ ਆ। ਮੈਂ ਕਿਹਾ ਜੇ ਤੈਨੂੰ ਫੋਨ ਤੇ ਦੱਸਤਾ ਤੂੰ ਤੇ ਆਉਣਾ ਹੀ ਨਹੀਂਗਾ।
ਕਿੱਡੀ ਚਲਾਕ ਆ ਵੇਖ ਲਓ, ਪਤਾ ਇਹਨਾਂ ਨੂੰ ਸਾਰਾ ਹੀ ਆ।
ਆਹੋ ਤੇ ਹੁਣ ਕਹਿਣ ਡਈ, ਪਤਾ ਤਾਂ ਉਹਨੂੰ ਸਾਰਾ ਹੀ ਆ, ਤਾਂ ਕਰਕੇ ਕੰਨਾਂ ਕੇਸਲ ਮਾਰਨ ਡਈ ਆ ਤੇ ਜਾਨ ਛਡਾਉਣ ਡਈ ਆ ਆਪਣੀ।
ਅੱਜ ਨਾ ਪਿਆਰ ਨਾਲ ਗੱਲ ਕਰਿਓ ਉਹਨਾਂ ਨਾਲ।
ਮੈਂ ਕਿਹਾ ਆ ਤਾਂ ਲੈਣ ਦੇ ਹਾਂ, ਵੇਖੀ ਸਹੀ ਕਿਹੜੇ ਤਰੀਕੇ ਨਾਲ ਗੱਲ ਕਰਦੀ ਆ। ਚੁੱਪ ਕੀਤਿਆਂ ਦਾ ਫਾਇਦਾ ਲੈਣ ਡਏ ਆ।
ਤੇ ਕਦੋਂ ਤੱਕ ਆਉਣਾ ਉਹਨਾਂ ਨੇ?
ਆਂਦੀ ਸੀ ਦੋ ਘੰਟਿਆਂ ਤੱਕ ਆ ਜਾਂਦੇ ਆ। ਕੋਈ ਗੱਲ ਨਹੀਂ, ਦੋ ਘੰਟੇ ਝੱਟ ਹੀ ਹੋ ਜਾਣੇ ਆ। ਲਾਗੇ ਭਾਲੂੰਗੀ ਨਾ ਵਹੁਟੀ ਨੂੰ ਤੇ ਲਾਗੇ ਉਹਨਾਂ ਦੋਵਾਂ ਜੀਆਂ ਨੂੰ ਭਾਲੂੰਗੀ।
ਤੇ ਮੰਮੀ, ਇਹਨਾਂ ਨੇ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ?
ਨਹੀਂ ਕੀਤੀ ਹੋਣੀ ਆ, ਉਹ ਜਿਹੜੀ ਅੰਦਰ ਬੈਠੀ ਆ ਘੱਟ ਵਾ, ਬਥੇਰੀ ਤੇਜ਼ ਵਾ ਉਹ, ਇੰਨੀ ਘੱਟ ਨਾ ਸਮਝ ਉਹਨੂੰ।
ਉਹ ਕੋਈ ਪਤਾ ਨਹੀਂ ਮੰਮੀ ਇਹਨਾਂ ਦਾ, ਵਿਚੋਲੇ ਚਲਾਕ ਵਾ।
ਉਹ ਆਂਦੇ ਹੁਣੇ ਵਿਆਹ ਤਾਂ ਹੋ ਗਿਆ ਵਾ, ਹੁਣ ਖਰਚਾ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂਗਾ।
ਇਹ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ ਹੁਣ?
ਜੇ ਮੈਂ ਪਿੰਡ ਦੱਸਾਂ, ਉਹਨਾਂ ਵਿਚਾਰਿਆਂ ਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਹੈ ਕੁਝ ਵੀ ਕੀ ਗੱਲ ਚੱਲਣ ਦੀ ਹੈ ਇੱਥੇ। ਤੇ ਜੇ ਇਹਨਾਂ ਨੂੰ ਗੱਡੀ ਚਾਹੀਦੀ ਸੀ ਤੇ ਸਾਨੂੰ ਪਹਿਲਾਂ ਦੱਸ ਦਿੰਦੇ, ਤਾਂ ਜੋ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹਨਾਂ ਦੀ ਵੀ ਕਿਸੇ ਚੀਜ਼ ਦੀ ਮੰਗ ਵਾ। ਸਮਝ ਨਹੀਂ ਲੱਗਣ ਦੀ ਹੁਣ ਕੀ ਕਰਾਂ।
ਰੁਪਿੰਦਰ, ਜਾਂ ਪਾਣੀ ਦਾ ਗਲਾਸ ਲਿਆਈ ਇੱਕ।
ਹਾਂਜੀ। ਲਿਆਉਂਦੇ। ਆ ਲਓ ਪਾਣੀ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਗੱਲ ਕਰਨੀ ਸੀ, ਦੱਸੋ।
ਇੱਦਾਂ ਹੀ ਵੀ ਨਾ ਮੰਮੀ ਮੈਨੂੰ ਕਹਿਣ ਦੇ ਸੀ
ਹੂੰ
ਵੀ ਗੱਡੀ ਵੱਲੋਂ ਗੱਲਬਾਤ ਪਹਿਲਾਂ ਨਹੀਂ ਕੀਤੀ ਵਿਚੋਲਿਆਂ ਨਾਲ, ਪਰ ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀ ਤੇ ਨਾ ਸਾਡੇ ਪਿੰਡ ਵਾਲਿਆਂ ਨੂੰ ਪਤਾ ਕਿਸੇ ਨੂੰ, ਤੇ ਨਾ ਉਹਨੂੰ ਵਿਚੋਲਿਆਂ ਨੇ ਦੱਸਿਆ ਹੀ ਆ। ਉਹ ਤੇ ਇਹੋ ਕਹਿੰਦੇ ਸੀ ਵੀ ਨਹੀਂ, ਸਾਦ ਮਰਾਦਾ ਹੀ ਵਿਆਹ ਕਰਨਾ ਵਾ।
ਉਹ ਵਿਚੋਲਿਆਂ ਨੂੰ ਤੇ ਅਸੀਂ ਗੇਤਾ ਕਿਹਾ ਸੀ ਵੀ ਸਾਨੂੰ ਗੱਡੀ ਚਾਹੀਦੀ ਆ, ਤੇ ਨਾਲੇ ਤੈਨੂੰ ਨਹੀਂ ਸੀ ਪਤਾ, ਖਾਲੀ ਹੱਥ ਉੱਥੋਂ ਆ ਗਈ ਆ। ਤੂੰ ਹੋ ਘਰਦਿਆਂ ਨੂੰ ਕਹਿ ਦਿੰਦੀ ਵੀ ਕੋਈ ਨਾ ਕੋਈ ਚੀਜ਼ ਦਿਓ ਮੈਨੂੰ। ਜੋ ਮੰਮੀ ਕਹਿਣ ਡੇ ਆ ਨਾ, ਉਹ ਸੱਚ ਹੀ ਕਹਿਣ ਡੇ ਆ।
ਵੇਖ ਲਓ, ਤੁਹਾਡੇ ਗੜੀ ਮੈਂ ਹੱਥ ਜੋੜਦੀ ਆ, ਤੁਸੀਂ ਤਾਂ ਨਾ ਇਹ ਵਾਲੀ ਗੱਲ ਕਰੋ। ਮੇਰਾ ਕਿਹੜਾ ਪਿਓ ਆ ਸਿਰ ਤੇ ਜਿਹਨੇ ਮੈਨੂੰ ਗੱਡੀ ਦੇਣੀ ਸੀ? ਮੇਰੇ ਤੇ ਵੀਰ ਨੇ ਮਸਾਂ ਵਿਆਹ ਕੀਤਾ ਵਾ ਮੇਰਾ। ਨਾਲੇ ਜਿਹੜੀ ਗੱਲ ਹੋਈ ਸੀ ਉਹ ਵਿਚਾਰੇ ਨੇ ਸਾਰੀਆਂ ਗੱਲਾਂ ਪਗਾਈਆਂ ਜਿੱਦਾਂ ਜਿੱਦਾਂ ਤੁਸੀਂ ਕਿਹਾ ਸੀ। ਤੇ ਜੇ ਵੀ ਗੱਲ ਪਹਿਲਾਂ ਹੋਈ ਹੁੰਦੀ ਨਾ ਤੇ ਫੇਰ ਹੀ ਉਹਨੂੰ ਪਤਾ ਹੁੰਦਾ। ਵੇਖ ਲਓ, ਇਹ ਵਾਲਾ ਕੰਮ ਨਾ ਕਰੋ, ਤੁਸੀਂ ਸਮਝਾਓ ਹਾਂ ਮੰਮੀ ਨੂੰ ਥੋੜ੍ਹਾ ਜਿਹਾ।
ਹਾਂ, ਪਖੰਡ ਮੇਰੇ ਅੱਗੇ ਨਾ ਕਰ ਤੇ ਵੀਰ ਆਪਣੇ ਨੂੰ ਫੋਨ ਕਰ ਵੀ ਗੱਡੀ ਦੇ ਕੇ ਜਾਵੇ, ਠੀਕ ਆ ਨਾ? ਜਦੋਂ ਵਿਚੋਲੇ ਨੂੰ ਅਸੀਂ ਕਿਹਾ ਸੀ, ਜਾਂ ਤੇ ਹੋਈ ਵੀ ਅਸੀਂ ਝੂਠੇ ਆ, ਤਾਂ ਤੇ ਅਸੀਂ ਵਿਆਹ ਕੀਤਾ ਉੱਥੇ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ? ਮੰਮੀ ਤੇ ਚੱਲ ਕਹਿ ਨਹੀਂ ਦੇ ਆ, ਪਰ ਤੁਸੀਂ ਤਾਂ ਨਾ ਕਹੋ।
ਮੈਂ ਜਿੱਦਾਂ ਦੀਆਂ ਗੱਲਾਂ ਕਰਨੀਆਂ ਵਾ ਨਾ, ਉਹ ਮੈਂ ਕਰਤੀਆਂ ਵਾ, ਠੀਕ ਆ ਨਾ?
ਨਾਲੇ ਰੱਬ ਦਾ ਦਿੱਤਾ ਸਭ ਕੁਝ ਆਪਣੇ ਘਰ ਹੈਗਾ ਵਾ, ਤੇ ਉਹਨਾਂ ਦੀ ਗੱਡੀ ਨਾਲ ਕੀ ਹੋ ਜਾਊਗਾ?
ਆਪਣਾ ਘਰ ਤੇਰਾ ਕਿੱਥੋਂ ਬਣ ਗਿਆ? ਤੇਰਾ ਘਰ ਉਦਣ ਬਣਨਾ ਵਾ ਜਿੱਦਣ ਆ ਆਈ, ਠੀਕ ਆ ਨਾ? ਪਹਿਲਾਂ ਨਾ ਆਪਣਾ ਘਰ ਸਮਝ ਇਹਨੂੰ। ਖਾਲੀ ਹੱਥ ਆਣ ਕੇ ਤੇ ਤੂੰ ਮਾਲਕਣ ਬਣ ਕੇ ਬਹਿਣ ਡਈ ਆ ਘਰ ਦੀ। ਉਦੋਂ ਦੇ ਆਂਦੇ ਸੀ ਮੁੰਡਾ ਵੀ ਨੌਕਰੀ ਵਾਲਾ ਚਾਹੀਦਾ ਵਾ। ਹੈਂ, ਇਹ ਕੰਮ ਨਹੀਂ ਗਾ ਚੱਲਣੇ ਇੱਥੇ। ਗੱਡੀ ਲਿਆਏਂਗੀ ਨਾ ਉੱਥੋਂ ਤੇ ਫੇਰ ਮਾਲਕਣ ਬਣੀ ਇੱਥੋਂ ਦੀ। ਆ ਵੀ ਚੰਗਾ ਹੋ ਗਿਆ ਵਾ ਮਾਤਾ ਨੇ ਤੇਰੇ ਨਾਲ ਗੱਲ ਕਰਤੀ ਆ, ਉਦਾਂ ਮੈਂ ਵੀ ਗੱਲ ਕਰਨੀ ਸੀ ਤੇਰੇ ਨਾਲ।
ਇਹ ਵੀ ਇੱਕੋ ਗੱਲ ਹੀ ਕਰੀ ਜਾਂਦੇ ਆ। ਮੈਂ ਕੀ ਦੱਸਾਂ ਹੁਣ ਪਿੰਡ, ਇਹ ਤੇ ਮੈਨੂੰ ਬਹੁਤਾ ਤੰਗ ਕਰਨ ਲੱਗ ਪਏ ਆ। ਸਮਝ ਨਹੀਂ ਲੱਗਣ ਦੀ। ਇੱਕ ਤੇ ਜੀ ਕਰਨ ਦਿਆ ਵਾ ਫੋਨ ਲਾ ਹੀ ਦੇਵਾਂ ਵੀਰ ਜੀ ਨੂੰ ਵੀ ਆਹ ਗੱਲਬਾਤ ਵਾ ਇੱਥੇ, ਪਰ ਨਹੀਂ, ਮੈਂ ਤੇ ਇੱਥੇ ਟੈਨਸ਼ਨ 'ਚ ਹੈ ਹੀ ਹੈ ਵਾਂ, ਤੇ ਉਹ ਵਿਚਾਰੇ ਤੇ ਕੀ ਬੀਤੂਗੀ ਜੇ ਉਹਨੂੰ ਮੈਂ ਇੰਨੀ ਗੱਲ ਕਹੂੰਗੀ। ਤੇ ਚੱਲ ਇਹਨਾਂ ਕੋਲ ਤੇ ਅੱਗੇ ਹੀ ਮੈਂ ਮਾਫੀ ਮੰਗੀ ਸੀ, ਤੇ ਫੇਰ ਤਰਲੇ ਮਿੰਨਤਾਂ ਕਰ ਲੂੰਗੀ ਇਹਨਾਂ ਦੇ, ਤੇ ਇਹਨਾਂ ਨੇ ਤੇ ਮੰਨ ਹੀ ਜਾਣਾ ਵਾ। ਇਹ ਆ ਵੀ ਵੀਰ ਜੀ ਨੂੰ ਨਹੀਂ ਦੱਸਣਾ, ਮੈਂ ਆਪਣੀ ਗੱਲ ਨਾ ਇੱਥੇ ਹੀ ਰੱਖ ਲੈਣੀ ਆ, ਉਹਨਾਂ ਤੱਕ ਨਹੀਂ ਮੈਂ ਪਹੁੰਚਾਉਣੀ ਹੈਗੀ।
ਪਰਮੀਤ, ਮੈਂ ਤੇ ਸੋਚਣ ਡਿਆ ਕਿ ਕਿਹੜੀ ਘੜੀ ਸੀ ਜਿਹੜੇ ਟਾਈਮ ਇਹ ਰਿਸ਼ਤਾ ਕਰਾ ਖੜਿਆ। ਇੰਨਾ ਪਰੇਸ਼ਾਨ ਕੀਤਾ, ਪਹਿਲੇ ਫੋਨਾਂ ਤੇ ਕਰਦੀ ਰਹੀ ਪਰੇਸ਼ਾਨ, ਤੇ ਹੁਣ ਤੇ ਹੱਦ ਹੀ ਹੋ ਗਈ ਆ। ਹੁਣ ਕਹਿਣ ਡੇ ਤੁਸੀਂ ਘਰ ਆ ਜਾਓ, ਗੱਲ ਕਰਨੀ ਹੈ ਕੋਈ ਤੁਹਾਡੇ ਨਾਲ।
ਹੁਣ ਫੋਨ ਤੇ ਗੱਲ ਨਹੀਂ ਨਾ ਹੋਈ ਹੋਣੀ, ਹੁਣ ਤਾਂ ਕਹਿਣ ਵੀ ਘਰ ਆਣਗੇ ਫਿਰ ਗੱਲ ਕਰਾਂਗੇ। ਹੁਣ ਉਦਣ ਮੈਨੂੰ ਫੋਨ ਕੀਤਾ, ਮੈਨੂੰ ਬੜਾ ਵੱਧ ਘੱਟ ਬੋਲੇ ਸੀ। ਮੈਂ ਤਾਂ ਇੰਨੀ ਗੱਲ ਕਹਿ ਤੀ ਸੀ ਕਿ ਤੁਸੀਂ ਸੰਦੀਪ ਨੂੰ ਕਿੰਨੀਆਂ ਕੁ ਗੱਡੀਆਂ ਦਿੱਤੀਆਂ ਸੀ, ਤੁਸੀਂ ਜੋਬਨ ਨਾਲ ਗੱਲ ਕਰਕੇ ਵੇਖੋ ਹਾਂ।
ਪਰਮੀਤ, ਮੈਂ ਜੋਬਨ ਨਾਲ ਕੀ ਗੱਲ ਕਰਾਂ? ਮੈਨੂੰ ਵੀ ਪਤਾ ਆ ਕਿ ਉਹਦਾ ਵਿਚਾਰੇ ਦਾ ਸਿਰ ਤੇ ਪਿਓ ਤੇ ਹੈ ਨਹੀਂ, ਤੇ ਬੜਾ ਔਖਾ ਹੋ ਗਿਆ ਉਹਨੇ ਕੁੜੀ ਦਾ ਵਿਆਹ ਕੀਤਾ। ਮੈਨੂੰ ਤਾਂ ਉਹਦੇ ਸਾਰੇ ਹਾਲਾਤਾਂ ਦਾ ਪਤਾ, ਜਾਂ ਮੈਨੂੰ ਨਾ ਪਤਾ ਹੋਵੇ ਤੇ ਫਿਰ ਮੈਂ ਉਹਦੇ ਨਾਲ ਗੱਲ ਕਰਾਂ ਕਿ ਜੋਬਨ ਤੂੰ ਗੱਡੀ ਦੇ ਦੇ।
ਉਹ ਤਾਂ ਗੱਲ ਠੀਕ ਆ। ਹੁਣ ਉਦਣ ਉਹਦੀ ਸੱਸ ਕਹਿਣ ਡਈ, ਕਹਿੰਦੀ ਤੁਸੀਂ ਗੱਡੀ ਬਾਰੇ ਗੱਲ ਕੀਤੀ ਆ, ਠੀਕ ਆ, ਜੇ ਕੋਈ ਗੱਲ ਨੂੰ ਅਵੀ ਨਵੀਂ ਹੋ ਗਈ ਤੇ ਫਿਰ ਸਾਨੂੰ ਨਾ ਕੁਛ ਕਿਹੋ, ਤੇ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋਈ ਗਈ ਤੇ ਫਿਰ ਕਿਹੜੇ ਮੂੰਹ ਨਾਲ ਉਹਨੂੰ ਕਵਾਂਗੇ।
ਉਹ ਤੇ ਉਸੇ ਗੱਲ ਦਾ ਤਾਂ ਮੈਂ ਰੋਣ ਡਿਆ ਵਾਂ ਕਿ ਮੈਂ ਕਿਹੜੀ ਘੜੀ ਸੀ ਜਿਹੜਾ ਮੈਂ ਰਿਸ਼ਤਾ ਕਰਾ ਬੈਠਾ। ਜੋਬਨ ਨੇ ਕਹਿਣਾ ਭਾਜੀ ਜੇ ਤੁਹਾਨੂੰ ਪਤਾ ਸੀ ਕਿ ਇੰਨੇ ਲਾਲਚੀ ਨੇ ਤੇ ਤੁਸੀਂ ਕਿਉਂ ਰਿਸ਼ਤਾ ਕਰਵਾਇਆ ਕੁੜੀ ਦਾ? ਠੀਕ ਹੈ ਨਾ?
ਹਾਂਜੀ।
ਜੋਬਨ ਨੇ ਤੇ ਇਹੋ ਗੱਲ ਕਹਿਣੀ ਆ। ਤੇ ਵੇਖ ਲੈ ਤੂੰ, ਰੱਬ ਦਾ ਦਿੱਤਾ ਸਭ ਕੁਛ ਤੁਹਾਡੇ ਕੋਲ ਹੈਗਾ ਆ, ਗੱਡੀ ਵੀ ਤੁਹਾਡੇ ਕੋਲ ਨਵੀਂ ਆ, ਮੁੰਡਾ ਮੁਲਾਜ਼ਮ ਆ, ਸੱਤਰ ਅੱਸੀ ਹਜ਼ਾਰ ਤਨਖਾਹ ਆ, ਦਸ ਕਿੱਲੇ ਤੁਹਾਡੇ ਕੋਲ ਜ਼ਮੀਨ ਆ, ਤੇ ਤੁਹਾਨੂੰ ਫਿਰ ਭੁੱਖ ਪਈ ਆ ਵੀ ਕੁੜੀ ਵਾਲਿਆਂ ਕੋਈ ਗੱਡੀ ਲੈਣੀ ਆ।
ਕਈ ਸੱਸਾਂ ਨਾ ਇੱਦਾਂ ਦੀਆਂ ਹੀ ਹੁੰਦੀਆਂ ਨੇ, ਆਪ ਘਰ ਖਾਲੀ ਰੱਖਦੀਆਂ ਨੇ ਤੇ ਉਡੀਕ ਕਰਦੀਆਂ ਨੇ ਕਿ ਨੂੰਹਾਂ ਆਉਣਗੀਆਂ ਤੇ ਦਾਜ ਲੈ ਕੇ ਆਉਣਗੀਆਂ। ਜਿੱਥੇ ਇੱਦਾਂ ਦੀਆਂ ਸੱਸਾਂ ਹੁੰਦੀਆਂ ਨਾ, ਉੱਥੇ ਨੂੰਹਾਂ ਨਹੀਂ ਵੱਸਦੀਆਂ ਹੁੰਦੀਆਂ। ਇੱਕ ਜਿਹੜੀ ਸੰਦੀਪ ਆਣ ਕੇ ਬੈਠੀ ਆ, ਉਹ ਉਹ ਦੋਵੇਂ ਰਲ ਜਾਂਦੀਆਂ ਨੇ। ਰੁਪਿੰਦਰ ਦੀ ਕੌਣ ਸੁਣਦਾ?
ਕੋਈ ਨਹੀਂ, ਹੁਣ ਮੈਂ ਜਾਵਾਂਗਾ ਨਾ ਤੇ ਉੱਥੇ ਇਹ ਵੀ ਗੱਲ ਕਰਕੇ ਆਵਾਂਗੇ ਸੰਦੀਪ ਇੱਥੇ ਕੀ ਕਰਦੀ ਆ। ਸੰਦੀਪ ਨੂੰ ਤੁਸੀਂ ਭੇਜੋ, ਜਦੋਂ ਕੁੜੀ ਦਾ ਵਿਆਹ ਕਰ ਦਿੱਤਾ ਤੇ ਆਪਣੇ ਘਰ ਰਵੇ।
ਇੰਨੀ ਗੱਲ ਆਪਾਂ ਕਹਿੰਦੇ ਇਹਨਾਂ ਚੰਗੇ ਲੱਗਦੇ, ਉਹਨਾਂ ਨੂੰ ਆਪੇ ਸੋਚਣਾ ਚਾਹੀਦਾ।
ਗੱਲ ਤੇ ਉਹੀ ਹੈ ਨਾ, ਗੱਲ ਤੇ ਉਹੀ ਹੈ।
ਉਹਨਾਂ ਕਹਿਣਾ ਸਾਡੇ ਘਰ 'ਚ ਦਖਲਅੰਦਾਜ਼ੀ ਦੇਣ ਦੇ।
ਚਲੋ ਹੋ ਗਿਆ ਹੀ ਫਿਰ ਆਪਾਂ ਨਾ।
ਹਾਂ ਚਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ।
ਸਤਿ ਸ਼੍ਰੀ
ਹੋਰ ਭੈਣ ਜੀ, ਪਰਿਵਾਰ ਠੀਕ ਠਾਕ ਆ?
ਹਾਂਜੀ, ਸਭ ਵਧੀਆ।
ਤੁਸੀਂ ਤਾਂ ਮੁੜ ਕੇ ਫੇਰਾ ਹੀ ਨਹੀਂ ਮਾਰਿਆ ਵੀ ਜਾ ਕੇ ਵੇਖੀਏ ਸਹੀ।
ਇਹ ਗਏ ਸੀ ਕਿਤੇ, ਤਾਂ ਕਰਕੇ ਨਹੀਂ ਆਇਆ ਗਿਆ ਫਿਰ।
ਅੱਛਾ ਅੱਛਾ।
ਹਾਂਜੀ।
ਅਕਾਲ। ਭਾਜੀ ਹੋਣੀ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ ਸਭ।
ਚਲੋ
ਭਾਜੀ, ਮੈਂ ਤੁਹਾਡੇ ਨਾਲ ਨਾ ਦੋ ਹਰਫੀ ਗੱਲ ਹੀ ਕਰਨੀ ਆ, ਤਾਂ ਕਰਕੇ ਸੱਦਿਆ ਤੁਹਾਨੂੰ ਇੱਥੇ।
ਠੀਕ ਆ।
ਗੱਲ ਇਹ ਕਰਨੀ ਆ ਵੀ ਤੁਸੀਂ ਕੁੜੀ ਵਾਲਿਆਂ ਨਾਲ ਕੋਈ ਗੱਲ ਨਹੀਂ ਕੀਤੀ ਗੱਡੀ ਦੀ। ਕੁੜੀ ਦੇ ਆਂਦੀ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਭੈਣ ਜੀ, ਕੀ ਹੋ ਗਿਆ? ਇੰਨੇ ਕਾਹਲੇ ਕਿਉਂ ਪੈਣ ਡੇ ਹੋ? ਜਦੋਂ ਮੈਂ ਤੁਹਾਨੂੰ ਕਿਹਾ ਵੀ ਗੱਡੀ ਮਿਲ ਜੇਗੀ ਤੁਹਾਨੂੰ, ਤੇ ਫਿਰ ਇੰਨੇ ਕਾਹਲੇ ਪੈਣ ਦੀ ਕੀ ਲੋੜ ਆ?
ਭਾਜੀ, ਗੱਡੀ ਮਿਲਣੀ ਕਦੋਂ ਵਾ? ਮੈਨੂੰ ਤਰੀਕ ਦੱਸ ਦਿਓ, ਮੈਂ ਤੁਹਾਨੂੰ ਨਾ ਕਵਾਂ ਬਾਰ-ਬਾਰ। ਗੱਡੀ ਉਹਨਾਂ ਦੇਣੀ ਵੀ ਆ ਕਿ ਨਹੀਂ ਦੇਣੀ?
ਭੈਣ ਜੀ, ਮੇਰੀ ਉਹਨਾਂ ਨਾਲ ਗੱਲ ਹੋਈ ਆ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਆ, ਥੋੜ੍ਹਾ ਜਿਹਾ ਟਾਈਮ ਪਾਓ ਵਿੱਚ। ਅਜੇ ਤਾਂ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ? ਕਿਤੇ ਪੰਦਰਾਂ ਵੀਹ ਦਿਨ ਤੇ ਹੋਏ ਆ ਸਾਰੇ ਅਜੇ।
ਤੇ ਕੁੜੀ ਤੇ ਆਂਦੀ ਸਾਡੇ ਪੇਕੇ ਪਤਾ ਹੀ ਨਹੀਂਗਾ, ਗੱਡੀ ਦੀ ਕੋਈ ਗੱਲ ਹੀ ਨਹੀਂ ਹੋਈ।
ਭੈਣ ਜੀ, ਕੁੜੀ ਸਾਹਮਣੇ ਨਹੀਂ ਗੱਲ ਹੋਈ, ਪਰ ਮੇਰੀ ਗੱਲ ਹੋਈ ਆ ਜੋਬਨ ਨਾਲ, ਤੁਸੀਂ ਫਿਕਰ ਨਾ ਕਰੋ।
ਵੇਖੋ ਭਾਜੀ, ਜਦੋਂ ਘਰ ਵਿੱਚ ਕੋਈ ਵੀ ਗੱਲ ਹੋਵੇ ਨਾ, ਸਾਰੇ ਪਰਿਵਾਰ ਨੂੰ ਪਤਾ ਹੁੰਦਾ ਵਾ। ਆ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਏ ਜੇ ਵੀ ਕੁੜੀ ਨੂੰ ਨਹੀਂ ਕਿਸੇ ਗੱਲ ਦਾ ਪਤਾ? ਕਿੱਦਾਂ ਨਹੀਂ ਪਤਾ ਕੁੜੀ ਨੂੰ?
ਨਹੀਂ ਭੈਣ ਜੀ, ਨਹੀਂ ਨਹੀਂ, ਰੁਪਿੰਦਰ ਨੂੰ ਨਹੀਂ ਪਤਾ, ਤੁਸੀਂ ਫਿਕਰ ਨਾ ਕਰੋ।
ਸਾਨੂੰ ਗੱਲਾਂ ਵਿੱਚ ਨਾ ਰੱਖਿਓ। ਜੇ ਉਹਨਾਂ ਦੇਣੀ ਤਾਂ ਵੀ ਦੱਸ ਦਿਓ, ਜੇ ਉਹਨਾਂ ਗੱਡੀ ਨਹੀਂ ਨਾ ਦੇਣੀ ਤਾਂ ਵੀ ਦੱਸ ਦਿਓ। ਸ਼ਰੀਕੇ ਵਿੱਚ ਅਸੀਂ ਵੀ ਨੱਕ ਰੱਖਣਾ ਵਾ, ਨਹੀਂ ਤਾਂ ਕੋਲੋਂ ਹੀ ਲੈ ਗਏ ਸੀ। ਭਾਜੀ, ਮੈਂ ਇੱਕੋ ਹੀ ਗੱਲ ਤੁਹਾਡੇ ਨਾਲ ਕਰਨੀ ਆ ਬਸ। ਇੱਕ ਮਹੀਨਾ ਤੁਹਾਡੇ ਕੋਲ ਜੇ, ਜੂਨ ਮਹੀਨੇ 'ਚ ਸਾਨੂੰ ਗੱਡੀ ਚਾਹੀਦੀ ਆ। ਜੇ ਤੇ ਗੱਡੀ ਆ ਜੂਗੀ, ਕੁੜੀ ਇੱਥੇ ਵਸ ਜੂਗੀ। ਜੇ ਗੱਡੀ ਨਾ ਨਾ ਆਈ ਤਾਂ ਕੁੜੀ ਵੀ ਆਪਣੇ ਪਿੰਡ ਹੀ ਹੋਊਗੀ।
ਕਿੱਡੀ ਲੱਗੀ ਸੀ ਭੋਲੀ ਬੰਨ। ਇਹ ਸਾਨੂੰ ਤੇ ਵਿਚੋਲਿਆਂ ਨੇ ਦੱਸਿਆ ਹੀ ਨਹੀਂ। ਜੇ ਦੱਸਿਆ ਹੁੰਦਾ ਤਾਂ ਫੇਰ ਕਿਹੜੀ ਗੱਡੀ ਦੇ ਦੇਣੀ, ਫੇਰ ਵੀ ਬਾਅਦ ਚੋਂ ਦੇਣੀ ਸੀ। ਪਤਾ ਜੋ ਆ ਵੀ ਬੋਬੇ ਖਰਚਣੇ ਪੈਣੇ ਆ। ਗੱਡੀ ਤੇ ਹੁਣ ਲੈ ਕੇ ਰਵਾਂਗੇ ਇਹਨਾਂ ਕੋਲ, ਜੋ ਮਰਜ਼ੀ ਕਰਦੀ ਰਹੇ।
ਅੱਜ ਵਿਚੋਲੇ ਵੀ ਆਏ ਸੀ ਤੇ ਕੀ ਗੱਲਬਾਤ ਆ? ਮੈਨੂੰ ਤੇ ਘਰ ਦੇ ਵਿੱਚ ਕੁਝ ਪਤਾ ਹੀ ਨਹੀਂ ਲੱਗਣ ਦਿਆ।
ਪਤਾ ਨਹੀਂ, ਉਹ ਮੰਮੀ ਨੇ ਸੱਦਿਆ ਸੀ, ਉਹਨਾਂ ਨੂੰ ਪੁੱਛ ਲੈ ਜਾ ਕੇ।
ਨਾ ਤੇ ਕੁਝ ਦੱਸਦੀ ਏ ਚੱਜ ਦੇ ਨਾਲ, ਚਾਹੇ ਤੇ ਬੰਦਾ ਖੁੱਲ ਕੇ ਗੱਲ।
ਤੈਨੂੰ ਦੱਸਿਆ ਤੇ ਹੈਗਾ ਸੀ ਅੱਗੇ ਮੈਂ ਅੰਦਰ, ਉਦੋਂ ਨਹੀਂ ਸਮਝ ਲੱਗੀ?
ਮੇਰੀ ਗੱਲ ਸੁਣੋ, ਘਰ ਦੇ ਵਿੱਚ ਮੈਂ ਨਹੀਂ ਜ਼ਰੂਰੀ ਤੇ ਗੱਡੀ ਹੋ ਗਈ ਆ ਹੁਣ।
ਉਹ ਆਹੋ, ਗੱਡੀ ਜ਼ਰੂਰੀ ਆ ਸਾਨੂੰ, ਠੀਕ ਆ ਨਾ? ਤੂੰ ਜ਼ਰੂਰੀ ਉਦਣ ਹੋਣਾ ਵਾ ਜਿੱਦਣ ਗੱਡੀ ਆ ਗਈ।
ਭਲਾ ਕਿੱਦਾਂ ਦੀ ਗੱਲ ਹੋਈ? ਨਾ ਤਾਂ ਤੁਸੀਂ ਪਹਿਲਾਂ ਸਾਡੇ ਨਾਲ ਸਲਾਹ ਕੀਤੀ ਕੋਈ, ਤੇ ਹੁਣ ਵਿਆਹ ਕਰਕੇ ਤੇ ਹੁਣ ਤੁਸੀਂ ਗੱਡੀ ਦੇ ਮਿਹਣੇ ਮਾਰਨ ਦੇ ਆ।
ਤੇ ਚੱਲ ਕੋਈ ਗੱਲ ਨਹੀਂ, ਹੁਣ ਸਲਾਹ ਕਰ ਲਾ ਪਿੰਡ ਵਾਲਿਆਂ ਨਾਲ।
ਮੈਂ ਮੰਨਦੀ ਆ ਵੀ ਤੁਹਾਡੀ ਇੰਨੀ ਤਨਖਾਹ ਆ, ਤੇ ਜਿਹੜੇ ਸਗੋਂ ਬੰਦੇ ਮੁਲਾਜ਼ਮ ਹੁੰਦੇ ਆ ਉਹਨਾਂ ਦੇ ਤੇ ਦਿਲ ਵੈਸੇ ਖੁੱਲੇ ਹੁੰਦੇ ਆ, ਤੇ ਤੁਸੀਂ ਗੱਡੀ ਦਾ ਸੁਨਾਹ ਦੇਂਦੇ ਆ। ਨਾਲੇ ਮੇਰੀ ਗੱਲ ਸੁਣੋ, ਜੇ ਹੁਣ ਯਕਦਮ ਮੈਂ ਵੀਰ ਨੂੰ ਸੁਨਾਹ ਦਊਂਗੀ ਕਿ ਤੁਸੀਂ ਗੱਡੀ ਦੇ ਕੇ ਜਾਓ, ਤੇ ਉਹਨਾਂ ਦੇ ਵਿਚਾਰੇ ਨੇ ਟੈਨਸ਼ਨ ਲੈ ਲੈਣੀ ਆ।
ਉਹ ਕਿਤੇ ਨਹੀਂ ਟੈਨਸ਼ਨ ਲੈ ਲੈਣ ਲੱਗਾ ਉਹ, ਠੀਕ ਆ ਨਾ? ਤੂੰ ਸੁਣਾ ਤੇ ਦੇ ਉਹਨਾਂ ਨੂੰ।
ਜੇ ਮੇਰੀ ਇੱਕ ਗੱਲ ਮੰਨੋ ਤੇ ਤੁਸੀਂ ਨਾ ਗੱਡੀ ਦਾ ਖਹਿੜਾ ਛੱਡੋ। ਹਾਂ।
ਜਾਂ ਛਡਾਲਾ ਫਿਰ ਮਾਤਾ ਕੋ, ਜੇ ਤੇ ਕਹਿੰਦੀ ਆ ਤੇ।
ਵੇਖੋ, ਜੇ ਵੀਰ ਜੀ ਆ ਨਾ ਤੇ ਦਿਨਾਂ ਵਾਰਾਂ ਤੇ ਨਾ ਗਾੜੀ ਵਧੀਆ ਮਿਲਣ ਵਰਤਣਗੇ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ, ਵਧੀਆ ਸਾਰਾ ਕੁਝ ਕਰਕੇ ਜਾਇਆ ਕਰਨਗੇ। ਹੋਰ ਦੱਸੋ ਕੀ ਚਾਹੁੰਦੇ ਆ?
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਗੱਡੀ ਚਾਹੀਦੀ ਆ ਤੇ ਉਹ ਮੈਨੂੰ ਚਾਹੀਦੀ ਆ, ਠੀਕ ਆ ਨਾ?
ਇਹ ਤੇ ਨਾ ਇੱਕੋ ਗੱਲ ਹੀ ਕਰੀ ਜਾਂਦੇ ਆ। ਮੈਨੂੰ ਜਾਪਦਾ ਵਿਚੋਲਿਆਂ ਨੂੰ ਵੀ ਨਾ ਇਹਨਾਂ ਨੇ ਤਾਂ ਹੀ ਸੱਦਿਆ ਵਾ, ਨਹੀਂ ਤੇ ਅੱਗੇ ਤੇ ਉਹ ਆਏ ਨਹੀਂ ਸੀ। ਸੱਚੀ ਫਿਕਰ ਜਿਹੀ ਲੱਗ ਗਈ ਆ, ਕੀ ਬਣੂਗਾ ਹੁਣ।
ਪਰਮੀਤ, ਦੁਪਹਿਰਾਂ ਤੋਂ ਸ਼ਾਮਾਂ ਤੇ ਸ਼ਾਮਾਂ ਤੋਂ ਰਾਤ ਹੋ ਗਈ ਹੈ। ਮੇਰਾ ਨਾ ਦਿਮਾਗ ਘੜੀ ਕੁ ਪਿੱਛੋਂ ਉਹੀ ਗੱਲਾਂ ਮੇਰੇ ਦਿਮਾਗ 'ਚ ਆਉਣ ਡੀਆਂ ਵਾ ਕਿ ਮੈਂ ਕੀ ਕਰਾਂ ਹੁਣ। ਤੂੰ ਵੇਖਿਆ ਨਾ ਕਿੱਦਾਂ ਰਮਨ ਭੈਣ ਜੀ ਗੱਲਾਂ ਕਰਨ ਡੇ ਦੇ ਸੀ।
ਆਹੋ, ਮੈਂ ਵੇਖਿਆ ਸੀ। ਹੁਣ ਕਹਿਣ ਡੇ ਕੁੜੀ ਨੂੰ ਤੰਗ ਕਰਨਾ ਜਾਂ ਕੁੜੀ ਨੂੰ ਤੰਗ ਕਰਕੇ ਤੇ ਵੇਖਣ, ਫਿਰ ਉਹਨੂੰ ਆਪਾਂ ਦੱਸਾਂਗੇ।
ਤੇ ਮੈਂ ਇਹੋ ਮੈਂ ਪਰਮੀਤ ਉਹੀ ਸੋਚਣ ਡਿਆ ਕਿ ਮੈਂ ਜੋਬਨ ਨਾਲ ਕਿਹੜੇ ਮੂੰਹ ਨਾਲ ਗੱਲ ਕਰਾਂ।
ਕੋਈ ਗੱਲ ਨਹੀਂ, ਤੁਸੀਂ ਜੋਬਨ ਨੂੰ ਸੱਦ ਲਓ ਇੱਥੇ ਤੇ ਉਹਦੇ ਨਾਲ ਗੱਲ ਕਰ ਲੈਂਦੇ।
ਸੱਦਿਆ ਤੇ ਮੈਂ ਹੈਗਾ, ਆਣ ਡੇ ਦੇ ਆ, ਆਂਦੇ ਹੀ ਹੋਣੇ ਆ।
ਹਾਂਜੀ, ਆਹ ਤੇ ਠੀਕ ਆ, ਆਂਦਾ ਉਹਨੂੰ ਸਾਰੀ ਗੱਲ ਦੱਸ ਦਿਓ, ਕਿਉਂਕਿ ਆਪਾਂ ਗੱਲ ਕੀਤੀ ਹੋਏਗੀ ਨਾ ਤੇ ਅੱਗੇ ਉਹਨੂੰ ਵੀ ਪਤਾ ਹੋਏਗਾ ਵੀ ਉਹ ਘਰ ਕੀ ਹੋਣ ਡਿਆ।
ਪਰ ਪਰਮੀਤ, ਜੋਬਨ ਨੇ ਕਹਿਣਾ ਭਾਜੀ ਜੇ ਇੰਨੀ ਗੱਲ ਸੀ ਤੁਸੀਂ ਮੇਰੇ ਨਾਲ ਪਹਿਲੇ ਕਿਉਂ ਨਹੀਂ ਗੱਲ ਕੀਤੀ? ਮੈਂ ਉਹਦੇ ਨਾਲ ਤੇ ਗੱਲ ਤਾਂ ਕਰਦਾ ਜੇ ਇਹ ਮੈਨੂੰ ਪਹਿਲੇ ਦੱਸ ਦੇ।
ਉਹਨੂੰ ਕਿਉਂ ਨਾ ਵੀ ਸਾਨੂੰ ਵਿਆਹ ਵਾਲੇ ਦਿਨ ਹੀ ਉਹਨੇ ਦੱਸਿਆ ਸੀ, ਗੱਡੀ ਵਾਲੇ ਵਿਆਹ ਵਾਲੇ ਦਿਨ ਗੱਲ ਕੀਤੀ, ਆਪਾਂ ਤੇਰੇ ਨਾਲ ਕੀ ਗੱਲ ਕਰਦੇ।
ਇਹਨਾਂ ਨੇ ਪਹਿਲੇ ਮੇਰੇ ਨਾਲ ਕੋਈ ਗੱਲ ਖੋਲੀ ਨਹੀਂ ਗੱਡੀ ਵੱਲੋਂ। ਪਹਿਲੇ ਕਹਿੰਦੇ ਠੀਕ ਆ ਠੀਕ ਆ, ਜਦੋਂ ਚਾਰ ਪੰਜ ਦਿਨ ਰਹਿ ਗਏ ਵਿਆਹ ਚੋਂ ਉਦੋਂ ਕਹਿੰਦੇ ਕਿ ਮੈਨੂੰ ਗੱਡੀ ਚਾਹੀਦੀ ਆ। ਤੇ ਮੈਂ ਉਦੋਂ ਸੋਚਿਆ ਕਿ ਹੁਣ ਸਾਰੇ ਕੰਮ ਸਿਰੇ ਚੜੇ ਦੇ ਆ ਤੇ ਕੀ ਭਾਨੀ ਪਵਾਉਣੀ ਆ ਵਿੱਚ, ਚਲੋ ਵਿਆਹ ਹੋ ਲੈਣ ਦੋ, ਬਾਅਦ ਚ ਵੇਖ ਲਾਂਗੇ।
ਆਹੋ।
ਤੇ ਮੈਨੂੰ ਥੋੜ੍ਹਾ ਪਤਾ ਸੀ ਕਿ ਇਹਨਾਂ ਨੇ ਇੰਨੀ ਭੁੱਖ ਖਿਲਾਰਨੀ ਆ ਕਿ ਨਹੀਂ ਸਾਨੂੰ ਗੱਡੀ ਚਾਹੀਦੀ ਚਾਹੀਦੀ ਆ। ਮੈਂ ਤਾਂ ਸੋਚਿਆ ਸੀ ਦੋ ਚਾਰ ਦਿਨ ਰੌਲਾ ਪਾਉਣਗੇ ਤੇ ਬਾਅਦ 'ਚ ਚੁੱਪ ਕਰ ਜਾਣਗੇ।
ਨਹੀਂ, ਉਹ ਨਹੀਂ ਚੁੱਪ ਰਹਿਣ ਵਾਲੀ, ਉਹਨੇ ਗੱਡੀ ਲੈ ਕੇ ਛੱਡਣੀ। ਜਦੋਂ ਜਾਈਏ ਉਹਨੇ ਗੱਡੀ ਤੋਂ ਬਗੈਰ ਹੋਰ ਕੋਈ ਗੱਲ ਪੁੱਛੀ ਨਹੀਂ। ਤੁਸੀਂ ਜੋਬਨ ਆਉਂਦਾ ਨਾ, ਉਹਨੂੰ ਸਾਰੀ ਗੱਲ ਦੱਸੋ, ਫਿਰ ਉਹ ਜਿੱਦਾਂ ਕਹਿੰਦਾ ਕਰ ਲੈਂਦੇ।
ਮੈਨੂੰ ਮੈਨੂੰ ਪਰਮੀਤ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਦੇਖੀ ਭਲਾ, ਲੈ ਜੋਬਨ ਵੀ ਆਏ ਗਏ।
ਲੈ ਬੂਹਾ ਤੇ ਖੁੱਲ੍ਹਾ ਹੀ ਆ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਜੀ? ਠੀਕ। ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ ਵਧੀਆ।
ਤੇ ਬੈਠੋ ਮੈਂ।
ਹਾਂ, ਠੀਕ।
ਮੈਂ ਨਾ ਜਦੋਂ ਦਾ ਤੁਹਾਡਾ ਸ਼ਾਮਾਂ ਦਾ ਫੋਨ ਆਇਆ ਨਾ, ਤੇ ਉਦੋਂ ਦਾ ਹੀ ਕੰਮ 'ਚ ਲੱਗਾ, ਤੇ ਜੇ ਹੁਣ ਵਿਹਲਾ ਹੋਇਆ ਜਾ ਕੇ, ਤੇ ਮੈਂ ਕਿਹਾ ਚੱਲ ਮੈਂ ਭਾਈ ਦੀ ਗੱਲ ਸੁਣ ਕੇ ਆਵਾਂ ਪਹਿਲਾਂ ਕਿ ਕੀ ਕਹਿਣ ਡੇ।
ਮੈਂ ਵੀ ਪਰਮੀਤ ਨਾਲ ਤੁਹਾਡੀਆਂ ਗੱਲਾਂ ਕਰਨ ਡਿਆ ਸੀ, ਮੈਂ ਆਉਂਦੇ ਹੋਣੇ ਆ।
ਠੀਕ ਹੈ ਠੀਕ ਹੈ। ਹਾਂਜੀ
ਹੋਰ ਸਭ ਠੀਕ ਠਾਕ ਘਰੇ?
ਹਾਂਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ, ਘਰ ਸਾਰੇ ਵਧੀਆ ਡਏ ਆ? ਜੋਤ ਤੇ ਮੰਮੀ ਕੰਮ ਕੁਮ ਕਰਨ ਡੇ ਆਪਣੇ।
ਠੀਕ ਹੈ।
ਹਾਂਜੀ। ਹੋਰ ਭਾਜੀ, ਪ੍ਰਾਹੁਣੇ ਸਾਰੇ ਠੀਕ ਠਾਕ ਨੇ?
ਹਾਂ ਠੀਕ ਠਾਕ ਵਧੀਆ ਜਮਾ।
ਅਸੀਂ ਤੇ ਨਾ ਡਰਦੇ ਕਈ ਵਾਰੀ ਫੋਨ ਨਹੀਂ ਕਰਦੇ ਵੀ ਕਈ ਵਾਰੀ ਸੱਸ ਲਾਗੇ ਹੁੰਦੀ ਆ ਜਾਂ ਕਿਤੇ ਕੋਈ ਕੰਮ ਹੀ ਕਰਨ ਡਿਆ ਹੁੰਦਾ ਬੰਦਾ, ਤੇ ਫੇਰ ਅਗਲਿਆਂ ਕਹਿਣਾ ਵਾ ਵੀ ਇਹ ਤੇ ਫੋਨ ਤੇ ਲੱਗੀ ਰਹਿੰਦੀ ਹੈ, ਤੇ ਅਸੀਂ ਤੇ ਡਰਦੇ ਫੋਨ ਹੀ ਨਹੀਂ ਕਰਦੇ ਉਹਨੂੰ।
ਲੈ ਦੱਸ, ਲੈ ਦੱਸ, ਇਹ 'ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ ਯਾਰ? ਹੁਣ ਆਪਣੇ ਭੈਣ ਭਰਾ ਨੂੰ ਵੀ ਫੋਨ ਕਰਨ ਲੱਗੇ ਪੁੱਛ ਕੇ ਫੋਨ ਕਰਨਾ ਹੁੰਦਾ। ਜਦੋਂ ਦਿਲ ਕਰਦਾ ਤੁਹਾਡਾ ਫੋਨ ਕਰਿਆ ਕਰੋ ਯਾਰ, ਦਿਨ ਹੋਵੇ ਰਾਤ ਹੋਵੇ, ਜਦੋਂ ਦਿਲ ਕਰੇ ਫੋਨ ਕਰੋ। ਗਏ ਤਾਂ ਸੀ ਮੈਂ ਵੀ ਅੱਜ।
ਅੱਛਾ
ਹਾਂ ਦੋਵੇਂ ਜਣੇ ਗਏ ਦੇ ਸੀ ਅਸੀਂ, ਮਿਲ ਗਿਲ ਕੇ ਆਏ ਆ।
ਠੀਕ ਹੈ ਜੀ।
ਠੀਕ ਠਾਕ ਸੀ ਰੁਪਿੰਦਰ, ਪ੍ਰਾਹੁਣਾ ਵੀ ਠੀਕ ਸੀ। ਛੁੱਟੀ ਰਹਿ ਗਈ ਕਹਿੰਦਾ ਥੋੜ੍ਹੀ, ਚੱਲ ਜਾਣਾ ਉਹਨੇ।
ਅੱਛਾ, ਤੁਸੀਂ ਫਿਰ ਗਏ ਹੋ ਅੱਜ? ਤੇ ਕਿੱਦਾਂ ਰੁਪਿੰਦਰ, ਠੀਕ ਠਾਕ ਹੀ?
ਆਹੋ ਹੀ ਗਏ। ਹਾਂ ਠੀਕ ਠਾਕ ਵਧੀਆ ਰੁਪਿੰਦਰ,
ਚਲੋ ਵਧੀਆ ਵਧੀਆ। ਮੈਂ ਸਗੋਂ ਕਹਿਣ ਡਿਆ, ਮੈਂ ਕਿਹਾ ਛੁੱਟੀ ਮੁੱਕਣ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਮੇਰੇ ਕੋਲ ਵੀ ਹੋ ਜਾਓ। ਤੇ ਕਹਿ ਤੇ ਡਏ ਸੀ, ਕਹਿੰਦੇ ਹੋ ਸਕਦਾ ਜੇ ਆਉਣ ਤੇ ਇੱਕ ਦੋ ਦਿਨ ਤੱਕ ਆਉਣ ਭਾਵੇਂ।
ਛੁੱਟੀ ਥੋੜ੍ਹੀ ਰਹਿ ਗਈ ਹੁਣ। ਠੀਕ ਠੀਕ ਆ।
ਹਾਂਜੀ
ਹੋਰ ਕਾਰੋਬਾਰ ਦਾ ਕਿੱਦਾਂ, ਕੰਮ ਕੁਮ ਠੀਕ ਆ?
ਹਾਂਜੀ, ਕੰਮ ਤੁਹਾਨੂੰ ਪਤਾ ਹੁਣ ਫਸਲਵਾੜੀ ਦਾ ਹੀ ਆ ਕੰਮ।
ਨਾਲੇ ਉਹ ਪੈਸੇ ਪੂਸੇ ਚੁੱਕੇ ਸੀ ਉਦੋਂ ਵਿਆਹ ਤੇ, ਲੱਥ ਗਏ ਸਾਰੇ ਕਿ ਕਿੱਦਾਂ?
ਪੈਸੇ ਅਜੇ ਭਾਜੀ ਕਿੱਥੋਂ ਲੱਥਣੇ ਆ, ਪੈਸੇ ਤੇ ਅਜੇ ਵਿਆਹ ਨੂੰ ਪੰਦਰਾਂ ਦਿਨ ਹੋਏ ਆ, ਤੇ ਆੜ੍ਹਤੀਆ ਮਗਰ ਪੈ ਵੀ ਗਿਆ ਵਾ।
ਅੱਛਾ।
ਉਹਨਾਂ ਵੀ ਹੁਣ ਤੁਹਾਨੂੰ ਪਤਾ ਵਾ, ਅਗਲੇ ਨੂੰ ਪਤਾ ਹੁੰਦਾ ਵੀ ਇਹ ਬੰਦੇ ਫਸੇ ਆ ਤੇ ਮੈਂ ਤੰਗ ਕਰਾਂ ਇਹਨਾਂ ਨੂੰ ਹੋਰ।
ਹੂੰ ਹੂੰ
ਤੇ ਮੈਂ ਤੇ ਆਖਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲਾ ਦਾਂਗੇ ਤੇਰੇ ਛੇਤੀ ਪੈਸੇ। ਮੈਂ ਤੇ ਇੱਕ ਚੀਜ਼ ਹੋਰ ਸੋਚਣ ਡਿਆ ਵਾਂ ਕਿ ਜੋਤ ਨਾਲ ਕੀਤੀ ਸੀ ਗੱਲ, ਤੇ ਮੈਂ ਕਿਹਾ ਚੱਲ ਜੇ ਥੋੜ੍ਹਾ ਬਹੁਤਾ ਸੋਨਾ ਤਾਂ ਠਾਂ ਕਰਕੇ ਨਾ ਉਹਦੇ ਵਾਲਾ, ਤੇ ਜੇ ਲੱਥ ਦੇ ਪੈਸੇ ਤੇ ਚੱਲ ਲਾ ਛੱਡਨੇ ਆ, ਕਿਉਂ ਹੁਣ ਉੱਥੋਂ ਵੀ ਗੱਲਾਂ ਸੁਣਨੀਆਂ ਤੇ ਕੀ ਫਾਇਦਾ।
ਹੂੰ।
ਤੇ ਪਰ ਫੇਰ ਕਈ ਵਾਰੀ ਡਰ ਜਾਈਦਾ ਵਾ ਵੀ ਮੁੜ ਕੇ ਇਹ ਚੀਜ਼ਾਂ ਨਹੀਂ ਬਣਨੀਆਂ।
ਉਹ ਨਹੀਂ ਨਹੀਂ, ਆਹ ਕੰਮ ਨਾ ਕਰੀਂ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਹੂੰ
ਕਿਸੇ ਦਿਨ ਚੱਲਾਂਗੇ ਆੜ੍ਹਤੀ ਵੱਲ, ਉਹਦੇ ਨਾਲ ਗੱਲ ਕਰਕੇ ਆਵਾਂਗੇ ਕਿ ਤੈਨੂੰ ਫਸਲ ਦੇ ਪੈਸੇ ਦੇ ਦਿਆਂਗੇ।
ਹੂੰ ਕਹਿ ਤੇ ਦਈਦਾ ਵਾ, ਪਰ ਹੁਣ ਅਗਲਾ ਬੰਦਾ ਵੀ ਵੇਖਦਾ ਵਾ ਨਾ ਬੜਾ ਕੁਛ, ਉਹ ਵੀ ਵੇਖਦੇ ਆ ਵੀ ਆਮਦਨ ਦਾ ਸਾਧਨ ਤੇ ਕੋਈ ਹੋਰ ਹੈ ਨਹੀਂ, ਤੇ ਫਸਲ ਹੀ ਆ ਜਿਹੜੀ ਦੋਵਾਂ ਢਾਈਆਂ ਕਿੱਲਿਆਂ ਦੀ ਆਉਣੀ ਉਹੀ ਆ। ਮੈਂ ਵੀ ਬੜਾ ਕੁਛ ਸੋਚਦਾ ਵਾਂ ਵੀ ਜੇ ਕਿਤੇ ਪਿਓ ਹੀ ਹੁੰਦਾ ਸਿਰ ਤੇ, ਤੇ ਚੱਲ ਕੀ ਪਤਾ ਕੁੜੀ ਦੇ ਕਈ ਕੰਮ ਉਹਨੇ ਆਪ ਹੀ ਕਰ ਲੈਣੇ।
ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਂਦੀ। ਜੋਬਨ ਤੇ ਆਪ ਬੜਾ ਤੰਗ ਆ, ਇਹਨੂੰ ਮੈਂ ਕਿੱਦਾਂ ਕਵਾਂ? ਇਹਦਾ ਨਾ ਕੋਈ ਹੋਰ ਹੀ ਹੱਲ ਕੱਢਣਾ ਪੈਣਾ, ਜੋਬਨ ਨੂੰ ਨਹੀਂ ਕਹਿਣਾ ਪੈਣਾ ਗੱਡੀ ਵੱਲੋਂ। ਕੋਈ ਗੱਲ ਨਹੀਂ ਯਾਰ, ਤੂੰ ਐਵੇਂ ਨਾ ਫਿਕਰ ਕਰਿਆ ਕਰ ਚੰਗਾ। ਜਿੱਥੇ ਐਡਾ ਵੱਡਾ ਕੰਮ ਕਰ ਲਿਆ, ਵਿਆਹ ਹੋ ਗਿਆ ਕੁੜੀ ਦਾ, ਉੱਥੇ ਥੋੜ੍ਹੇ ਜਿਹੇ ਪੈਸੇ ਲੱਥਣੋਂ ਰਹਿ ਜਾਣਗੇ।
ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ, ਸਵੇਰੇ ਚੱਲਦੇ ਹਾਂ ਦੋਵੇਂ ਜਾਣੇ ਆੜ੍ਹਤੀ ਵੱਲ, ਉਹਦੇ ਨਾਲ ਕਰਨੇ ਆ ਗੱਲ ਕਿ ਭਾਈ ਤੂੰ ਸਾਨੂੰ ਦੁਬਾਰੇ ਫੋਨ ਨਾ ਕਰੀਂ, ਪੈਸੇ ਤੈਨੂੰ ਮਿਲ ਜਾਣਗੇ ਫਸਲ ਤੇ।
ਠੀਕ ਹੈ ਭਾਜੀ, ਠੀਕ ਹੈ। ਹੂੰ ਉਹ ਆਹੋ, ਪਰ ਮੈਂ ਤੇ ਉਹਨੂੰ ਆਪ ਇਹੋ ਗੱਲ ਕਹਿਣ ਡਿਆ ਵੀ ਫਸਲ ਭਰਾ ਤੇਰੇ ਕੋਲ ਹੀ ਆਉਣੀ ਆ, ਮੈਂ ਕਿਹੜੀ ਕਿਤੇ ਹੋਰ ਲੈ ਜਾਣੀ ਆ।
ਕੋਈ ਨਹੀਂ, ਮੈਂ ਨਾਲ ਚੱਲਣਾ ਤੇਰੇ,
ਤੇ ਚੱਲ ਜੇ ਹੌਸਲਾ ਕਰ ਲੈ ਥੋੜਾ ਜਿਹਾ ਤੇ ਫਿਰ ਕਿੱਡੀ ਕੁ ਗੱਲ ਵਾ। ਤੇ ਕੋਈ ਨਹੀਂ, ਸਵੇਰੇ ਜਾ ਕੇ ਗੱਲ ਕਰ ਲੈਂਦੇ ਉਹਦੇ ਨਾਲ ਹੈਂ।
ਕਰਨੇ ਆ ਉਹਦੇ ਨਾਲ ਗੱਲ, ਉਹ ਫੋਨ ਨਹੀਂ ਕਰਦਾ। ਹਾਂ ਹਾਂ,
ਤੇ ਮੈਂ ਵੀ ਚੱਲਣਾ ਫਿਰ, ਮੰਮੀ ਹੁਣੇ ਘਰ ਇਕੱਲੇ ਆ।
ਨਹੀਂ ਚਾਹ ਬਣਦੀ ਹੋਣੀ ਆ।
ਨਹੀਂ ਨਹੀਂ ਨਹੀਂ, ਤੁਸੀਂ ਬੈਠੋ ਹੁਣ, ਤੇ ਮੰਮੀ ਹੁਣੇ ਘਰ ਇਕੱਲੇ, ਤੇ ਮੈਂ ਵੀ ਜਾ ਕੇ ਵੇਖਾਂ ਕੰਮ ਹੈ। ਮਿਲਦੇ ਆ ਫਿਰ ਸਵੇਰੇ, ਮਿਲਦੇ ਆ ਆਪਾਂ।
ਚੱਲ ਠੀਕ ਆ ਫਿਰ, ਸਵੇਰੇ ਮਿਲਦੇ ਆ।
ਠੀਕ ਠੀਕ ਹੈ ਭਾਜੀ, ਠੀਕ ਠੀਕ।
ਹਾਂ ਚੰਗਾ। ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਮੈਂ ਕਿਹੜੇ ਮੂੰਹ ਨਾਲ ਕਵਾਂ ਜੋਬਨ ਨੂੰ ਗੱਡੀ ਵੱਲੋਂ।
ਉਹਦਾ ਤੇ ਆਪਣਾ ਵਿਚਾਰੇ ਦਾ ਬੁਰਾ ਹਾਲ ਆ, ਅਜੇ ਪਹਿਲੇ ਵਿਆਹ ਵਾਲੇ ਪੈਸੇ ਨਹੀਂ ਲੱਥੇ, ਆੜ੍ਹਤੀਆ ਤੰਗ ਕਰਨ ਡਿਆ। ਇਹ ਚੀਜ਼ ਦਾ ਮੈਨੂੰ ਲੱਗਦਾ ਕੋਈ ਹੋਰ ਹੀ ਹੱਲ ਕੱਢਣਾ ਪੈਣਾ, ਇੱਦਾਂ ਨਹੀਂ ਗੱਲ ਬਣਨੀ।